ਹੋਣੀ ਸੀ ਇਹ ਵੀ ਗੱਲ।
ਉਹਨਾਂ ਨੇ ਆ ਮੇਰੇ ਸਾਹਮਣੇ ਆ ਮੈਂ ਇੱਕ ਡਾਕੂਮੈਂਟ ਚੱਕਿਆ ਸੀਗਾ ਕਾਰਵਾਈ ਦਾ, ਆ ਤੁਹਾਡੇ ਸਾਹਮਣੇ ਮੈਂ ਲਿਆ ਰਿਹਾ ਡਾਕੂਮੈਂਟ, ਆ ਚੱਕੋ ਡਾਕੂਮੈਂਟ, ਠੀਕ ਹੈ ਜੀ।
ਜੀ। ਹੂੰ।
ਇਹ ਜੋ ਦਿੱਲੀ ਵਿਧਾਨ ਸਭਾ ਦੇ ਸਪੀਕਰ ਆ ਉਹਨਾਂ ਨੂੰ ਲਿਖਿਆ ਗਿਆ ਸ਼ਿਕਾਇਤ ਪੱਤਰ। ਇਹਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਤੋਂ ਲੈ ਕੇ ਹਿੰਦੀ 'ਚ ਦਸਤਖਤ ਨੇ, ਪ੍ਰਵੇਸ਼ ਸਾਹਿਬ ਸਿੰਘ, ਪ੍ਰਵੇਸ਼ ਵਰਮਾ ਦੇ ਜਿਹੜੇ ਉਹ ਲੜਕੇ ਆ, ਆਸ਼ੀਸ਼ ਸੂਦ, ਕਪਿਲ ਮਿਸ਼ਰਾ, ਪੰਕਜ ਸਿੰਘ, ਰੂਪਿਲਾ ਮਿਸ਼ਰਾ, ਰਵਿੰਦਰ
ਹੂੰ।
ਅਭੇ ਵਰਮਾ। ਮਤਲਬ ਕਿ ਇਹਨਾਂ ਵਿਧਾਨਕਾਰਾਂ ਦੇ ਦਸਤਖਤ ਨੇ ਬਕਾਇਦਾ ਕਿ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਬੀਬੀ ਆਤਿਸ਼ੀ ਤੇ।
ਹੂੰ। ਜੀ।
ਜੇ ਤੁਸੀਂ ਉਹ ਚੀਜ਼ਾਂ ਕਹੀਆਂ ਨਹੀਂ ਤੇ ਤੁਹਾਡੇ ਖਿਲਾਫ ਝੂਠੀ ਸ਼ਿਕਾਇਤ ਦਿੱਤੀ ਜਾ ਰਹੀ ਹੈ, ਤੇ ਤੁਹਾਨੂੰ ਤੇ ਪਹਿਲਾਂ ਸ਼ਿਕਾਇਤ ਦੇਣੀ ਚਾਹੀਦੀ ਸੀ।
ਜੀ ਜੀ। ਹੂੰ।
ਕਿਉਂ? ਕਿਉਂਕਿ ਵੀਡੀਓ ਤਾਂ ਪਹਿਲਾਂ ਹੀ ਵਾਇਰਲ ਹੋ ਗਿਆ ਤੁਹਾਡਾ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਕਿਉਂ ਨਹੀਂ ਸਪੀਕਰ ਨੂੰ ਕੰਪਲੇਂਟ ਦਿੱਤੀ ਜੀ?
ਹੂੰ।
ਦੂਜੇ ਦਿਨ ਕਾਰਵਾਈ ਦਾ ਹਿੱਸਾ ਬਣਦੇ ਤੁਸੀਂ ਜਾਂ ਕੋਈ ਈਮੇਲ ਵਗੈਰਾ ਦਿੰਦੇ। ਹਾਲੇ ਤੱਕ ਰਿਕਾਰਡ 'ਚ ਕੋਈ ਚੀਜ਼ ਆਈ ਤੇ ਹੈ ਨਹੀਂ।
ਜੀ।
ਮੈਨੂੰ ਲੱਗਦਾ ਕਿ ਬੀਬੀ ਆਤਿਸ਼ੀ ਦਾ ਤਾਂ ਕੋਈ ਸਪਸ਼ਟ ਤੌਰ ਤੇ ਮੇਰੇ ਖਿਆਲ ਨਾਲ ਕੋਈ ਵੀਡੀਓ ਵਗੈਰਾ ਵੀ ਨਹੀਂ ਆਇਆ।
ਹੂੰ।
ਤੋ ਇਹ ਬੜਾ ਅਜੀਬ ਮਸਲਾ ਹੈ ਕਿ ਹੁਣ ਜੇ ਤੁਸੀਂ ਦੇਖੋ, ਇਹਦੇ ਵਿੱਚ ਉਹਨਾਂ ਨੇ ਲਾਈਨ ਵੀ ਪਾਈ ਆ, ਠੀਕ ਹੈ ਜੀ, ਕਿ ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਆਤਿਸ਼ੀ ਸਟੇਟਮੈਂਟ ਔਨ ਗੁਰੂ ਆ ਲੱਗੀ ਆ ਨਾਲ। ਹੁਣ ਮੈਂ ਤੁਹਾਨੂੰ ਦੱਸ ਦੇਣਾ ਸਟੇਟਮੈਂਟ ਆ।
ਜੀ।
ਦੂਜਾ ਜਿਹੜਾ ਆਤਿਸ਼ੀ ਸਟੇਟਮੈਂਟ ਔਨ ਗੁਰੂ, ਠੀਕ ਹੈ, ਆ ਵਿਧਾਨ ਸਭਾ ਦਾ ਡਾਕੂਮੈਂਟ ਲਾਤਾ ਜੀ ਉਹਨਾਂ ਨੇ ਨਾਲ।
ਐਗਜ਼ੈਕਟ ਸਟੇਟਮੈਂਟ ਹੈ, ਐਗਜ਼ੈਕਟ, ਇਹਦੇ 'ਚ ਤੋੜਿਆ ਫੋੜਿਆ ਕੁਝ ਨਹੀਂ ਹੋ ਸਕਦਾ।
ਹਾਂਜੀ, ਆ ਦੇਖੋ, ਬਿਲਕੁਲ ਇਹ ਮੈਂ ਪੜ੍ਹ ਕੇ ਸੁਣਾ ਦੇਵਾਂ ਤੁਹਾਨੂੰ ਦੂਜਾ ਡਾਕੂਮੈਂਟ ਜੀ ਵੀ ਸ਼ਿਕਾਇਤ ਦਾ, ਕਿ ਇਹਨਾਂ ਨੇ ਸ਼ਿਕਾਇਤ ਦਰਜ ਕਰਵਾਈ ਹੈ ਕਿ ਨਹੀਂ, ਉਹ ਇੱਕ ਵੱਡਾ ਮਸਲਾ ਹੈ।
ਜੀ ਜੀ ਜੀ, ਜ਼ਰੂਰ ਸਰ। ਕਲੀਅਰ ਹੋ ਜਾਊਗਾ ਜ਼ਰੂਰ। ਹੂੰ।
ਜੇ ਨਹੀਂ ਕਰਵਾਈ ਤਾਂ ਕਿਉਂ ਨਹੀਂ ਕਰਵਾਈ? ਕਿਉਂਕਿ ਤੁਹਾਡੀ ਵੀਡੀਓ ਪਹਿਲਾਂ ਵਾਇਰਲ ਹੋ ਗਈ।
ਹੂੰ। ਜੀ।
ਤੇ ਜੇ ਨਹੀਂ ਤਾਂ ਹੁਣ ਤੁਸੀਂ ਉੱਥੇ ਜਾ ਕੇ ਕੀ ਕਹੋਗੇ? ਕਿਉਂਕਿ ਉਹਨਾਂ ਨੇ ਨਾਲ ਦੂਸਰਾ ਡਾਕੂਮੈਂਟ ਲਾਤਾ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਮੇਰੇ ਕੋਲ ਵੀ ਡਾਕੂਮੈਂਟ ਸੀ, ਐਗਜ਼ੈਕਟ ਆਹੀ ਡਾਕੂਮੈਂਟ ਸੀ ਜਿਹੜਾ ਮੈਂ ਕਿਹਾ ਕਿ ਸੋਸ਼ਲ ਮੀਡੀਆ ਤੋਂ ਮਿਲਿਆ।
ਹੂੰ।
ਹੁਣ ਇਹਦੇ ਤੇ ਜੋ ਦਰਜ ਹੈ ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ, ਹਿੰਦੀ ਚ ਹੈ। दिल्ली के लोग सांस नहीं ले पा रहे, अध्यक्ष महोदय, आप उसको चर्चा का मुद्दा बनाइए, पहले आप उस पर चर्चा करिए। आज ये दिल्ली के लोगों के लिए सबसे बड़ा मुद्दा है। दिल्ली के लोग सांस लेने के लिए मर रहे हैं, दिल्ली के लोग प्रदूषण से मर रहे हैं।
ਹੂੰ।
आप दिल्ली के लोगों की आवाज़ दबा नहीं सकते हैं अध्यक्ष महोदय, आप पहले इस पर चर्चा करवाइए, सबसे पहले प्रदूषण पर चर्चा करवाइए, मत बचाइए अपनी सरकार को, पहले इस पर चर्चा कराइए अध्यक्ष महोदय, फिर आप चर्चा कराइए।
ਹੂੰ।
भाग ले रहे हैं सब, कहते हैं कुत्तों का सम्मान करो, गुरु का सम्मान करो। अध्यक्ष महोदय आप चर्चा कराइए। ये ਸਟੇਟਮੈਂਟ ਲੱਗੀ ਹੋਈ ਹੈ।
ਹੂੰ। ਜੀ।
ਆ ਨਾਲ ਤੁਸੀਂ ਦੇਖੋਗੇ ਦੋ ਪੰਨੇ ਆ, ਤਾਂ ਉਹਦੇ ਵਿੱਚ ਇੱਕ ਕਾਰਵਾਈ ਦੀ ਵੀ ਉਹਨਾਂ ਨੇ ਮੰਗ ਕੀਤੀ ਹੈ ਤੇ ਦੂਸਰਾ ਇਹ ਸਟੇਟਮੈਂਟ ਹੈ ਜੀ।
ਹੂੰ। ਜੀ।
ਹੁਣ ਇਹਨੂੰ ਵੀ ਕਰੋ, ਇਹਨੂੰ ਵੀ ਡਿਨਾਈ ਕਿ ਜਿਹੜਾ ਇਹ ਪੱਤਰ ਹੈ ਤਾਂ ਅਸੀਂ ਕੋਈ ਵੀ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਮੰਗਾਉਣਾ ਚਾਹੇਗਾ, ਇਹ ਦੋਨੇ ਡਾਕੂਮੈਂਟ ਅਸੀਂ ਹਾਜ਼ਰ ਕਰ ਦਿਆਂਗੇ।
ਹੂੰ। ਜੀ।
ਇਹਨੂੰ ਡਿਨਾਈ ਕਰੋ ਕਿ ਵਿਧਾਨ ਸਭਾ ਦਾ ਨਹੀਂ ਹੈ ਜੀ।
ਹੂੰ।
ਉਹਨਾਂ ਨੇ ਨਾਲ ਨੱਥੀ ਕੀਤਾ ਹੋਇਆ ਸ਼ਿਕਾਇਤ ਪੱਤਰ ਦੇ, ਜੋ ਸਪੀਕਰ ਨੂੰ ਇਹਨਾਂ ਨੇ ਸੌਂਪੀ ਹੈ। ਤਾਂ ਉਹਦੇ 'ਚ ਕੀ ਹੈ ਹੁਣ ਸੂਖਮ ਸਾਹਿਬ, ਦੇਖੋ ਗੱਲ ਇਹ ਆ ਕਿ ਇਸ ਮਸਲੇ ਦੇ ਵਿੱਚ ਇਹ ਹੋਣਾ ਚਾਹੀਦਾ ਹੈ ਕਿ ਜੇ ਇਹੋ ਜਿਹੇ ਸ਼ਬਦ ਇਸਤੇਮਾਲ ਨਹੀਂ ਹੋਏ, ਠੀਕ ਹੈ, ਬੀਬੀ ਆਤਿਸ਼ੀ ਸ਼ਿਕਾਇਤ ਕਰਦੇ, ਉਲਟਾ ਉਹਨਾਂ ਤੇ ਕਾਰਵਾਈ ਹੁੰਦੀ ਜਿਨ੍ਹਾਂ ਨੇ ਇਹ ਭਰਮ ਫੈਲਾਇਆ।
ਜੀ ਜੀ। ਹੂੰ। ਜੀ ਜੀ।
ਪਰ ਹੁਣ ਸਪੀਕਰ ਕੋਲ ਦੂਜੀ ਧਿਰ ਨੇ ਸ਼ਿਕਾਇਤ ਕਰ ਦਿੱਤੀ, ਚਲੋ ਹੁਣ ਵੀ ਵੈਰੀਫਾਈ ਕਰਾਓ, ਤੇ ਜੇ ਇਹ ਸ਼ਬਦ ਕਾਰਵਾਈ 'ਚ ਆ ਫਿਰ ਬੀਬੀ ਆਤਿਸ਼ੀ ਬਹੁਤ ਕਸੂਤਾ ਕਰ ਸਕਦੇ ਆ।
ਹੂੰ। ਬਿਲਕੁਲ ਬਿਲਕੁਲ।
ਕਾਰਨ ਇਹ ਆ ਕਿ ਸਪੀਕਰ ਵਿਸ਼ੇਸ਼ ਅਧਿਕਾਰ ਕਮੇਟੀ ਨੂੰ ਮਾਮਲਾ ਭੇਜ ਕੇ ਕ੍ਰਿਮੀਨਲ ਕੇਸ ਵੀ ਦਰਜ ਕਰਵਾ ਸਕਦੇ ਆ BNS ਧਾਰਾ ਤਹਿਤ।
ਹੂੰ।
ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ, ਕਰਨਾਟਕ ਦੇ ਵਿੱਚ ਇੱਕ ਵਾਰੀ ਪੱਤਰਕਾਰਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਸੀ ਵਿਧਾਨ ਸਭਾ 'ਚ।
ਜੀ।
ਹਾਂਜੀ, ਬੜਾ ਰੌਲਾ ਪਿਆ ਸੀਗਾ।
ਹੂੰ।
ਤਾਂ ਤੁਸੀਂ ਦੇਖਿਆ ਹੋਣਾ ਸੰਧਵਾਂ ਸਾਹਿਬ ਨੇ ਵੀ ਕਈ ਵਾਰ ਅਫਸਰਾਂ ਨੂੰ ਬੁਲਾਇਆ, ਉੱਥੇ ਜਾਣਾ ਪੈਂਦਾ DC ਵਗੈਰਾ।
ਜੀ ਬਿਲਕੁਲ।
ਤੋ ਇਸ ਕਰਕੇ ਇਹਨਾਂ ਦੀ ਮੈਂਬਰਸ਼ਿਪ ਤੱਕ ਰੱਦ ਹੋ ਸਕਦੀ ਹੈ ਜੇ ਦੋਸ਼ੀ ਪਾਏ ਜਾਂਦੇ ਨੇ, ਜੋ ਇਹ ਕਥਿਤ ਇਲਜ਼ਾਮ ਆਤੇ ਆ।
ਜੀ। ਹੂੰ।
ਸੋ ਦੇਖਦੇ ਅੱਗੇ ਕੀ ਬਣਦਾ। ਕਾਫੀ ਮਾਮਲਾ ਜਿਹੜਾ ਉਹ ਤਗੜਾ ਹੈ ਜੀ।
ਬਹੁਤ ਵੱਡਾ ਮੁੱਦਾ ਬਣ ਗਿਆ, ਬਹੁਤ ਵੱਡਾ ਜੀ ਵਾਕਈ।